ਮੱਥੇ ਤੇ ਵਟ ਪਾ ਕੇ ਬੈਠਾ ਹੈ, ਗਲਤੀ ਕੁਛ ਵੀ ਨਹੀਂ। ਕਾਰਨ ਉਹ ਜੋ ਗੱਲ ਹੈ ਕੀਰਤਨ ਦੇ ਚ, ਗੁਰੂ ਦੀ ਕਥਾ ਦੇ ਚ, ਉਹ ਜੋ ਪਾਠ ਹੋ ਰਿਹਾ ਜਿਸ ਬਾਣੀ ਦਾ, ਇਤਨੀ ਉੱਚੀ, ਇਤਨੀ ਉੱਚੀ ਸਿਰ ਦੇ ਉੱਪਰੋਂ ਲੰਘਦੀ ਹੈ। ਹੁਣ ਜਿੰਨੇ ਚਿਰ ਤੱਕ ਮੈਂ ਆਪਣਾ ਸਿਰ ਉੱਚਾ ਨਾ ਕਰਾਂ, ਤੇ ਸਿਰ ਉੱਚਾ ਕਰਨਾ ਕੀ ਹੈ? ਸਰੋਤ ਉੱਚੀ ਕਰਨੀ, ਸੁਣਨਾ। ਸੁਣਨ ਦੇ ਚ ਬੜੀ ਪਰਬਲ ਲਗਨ ਹੋਵੇ, ਪੂਰਾ ਧਿਆਨ ਹੋਵੇ। ਅਰਥ ਨਹੀਂ ਆਉਂਦੇ ਕੋਈ ਗੱਲ ਨਹੀਂ, ਔਰ ਜਿਨ੍ਹਾਂ ਨੂੰ ਅਰਥ ਆਉਂਦੇ ਨੇ ਉਹ ਕਿਹੜੇ ਬ੍ਰਹਮ ਗਿਆਨੀ ਬਣ ਗਏ ਨੇ, ਇਸ ਚੱਕਰ 'ਚ ਨਾ ਪੈਣਾ। ਬੜੇ ਬੜੇ ਟੀਕਾਕਾਰ ਮੌਜੂਦ ਨੇ, ਬੜੇ ਬੜੇ ਵਿਆਖਿਆਕਾਰ ਮੌਜੂਦ ਨੇ। ਕਮ ਸੇ ਕਮ ਜਪਜੀ ਦੇ ਉੱਤੇ ਹੀ 100 ਟੀਕੇ ਮਿਲ ਜਾਣਗੇ, 100 ਵਿਦਵਾਨਾਂ ਦੇ ਟੀਕੇ। ਬਾਕੀ ਬਾਣੀਆਂ ਦੇ ਉੱਤੇ ਸੈਂਕੜੇ ਵਿਦਵਾਨਾਂ ਨੇ ਟੀਕੇ ਲਿਖੇ ਨੇ। ਹਜ਼ਾਰਾਂ ਗੁਣੀ ਗਿਆਨੀ ਅਰਥ ਬੋਧ ਦੇ ਗਿਆਤਾ ਨੇ। ਨਹੀਂ ਆਉਂਦੇ ਅਰਥ ਤੇ ਨਹੀਂ ਆਉਣ। ਮੇਰੇ ਸਾਹਮਣੇ ਕਿਸੇ ਨੇ ਪਾਣੀ ਰੱਖਿਆ, ਇੱਕ ਸਾਇੰਟਿਸਟ ਜਾਣਦਾ ਹੈ ਪਾਣੀ ਕੀ ਹੈ, ਵਾਸਤਵਿਕ ਇਸ ਦੀ ਬਣਤਰ ਕੀ ਹੈ, ਪਰ ਮੈਂ ਨਹੀਂ ਜਾਣਦਾ, ਮੈਨੂੰ ਨਹੀਂ ਪਤਾ। ਪਰ ਮੈਨੂੰ ਪਿਆਸ ਲੱਗੀ, ਅਗਰ ਮੈਂ ਪਾਣੀ ਪੀ ਲਵਾਂ ਮੇਰੀ ਪਿਆਸ ਤੇ ਬੁਝ ਜਾਏਗੀ। ਮੈਨੂੰ ਇਹ ਪੁੱਛਣ ਦੀ ਲੋੜ ਨਹੀਂ ਕਿਹੜੇ ਦਰਿਆ ਦਾ ਪਾਣੀ ਹੈ, ਕਿਹੜੇ ਸਰੋਵਰ ਦਾ ਪਾਣੀ ਹੈ, ਕਿੱਥੋਂ ਲਿਆ ਗਿਆ, ਕਿੱਥੋਂ ਆਇਆ ਹੈ, ਕਿੱਥੋਂ ਭਰਿਆ ਗਿਆ, ਕਿਸ ਤਰ੍ਹਾਂ ਇਹ ਘਰਾਂ 'ਚ ਪਹੁੰਚਿਆ ਹੈ। ਇਸ ਸਾਰੀ ਲੰਬੀ ਚੌੜੀ ਵਿਆਖਿਆ ਦੀ ਮੈਨੂੰ ਲੋੜ ਨਹੀਂ, ਪੀਂਦਿਆਂ ਮੇਰੀ ਪਿਆਸ ਮਿਟ ਜਾਣੀ। ਪਤਾ ਨਹੀਂ ਇਸ ਤੇ ਹੁਣ ਭਰੋਸਾ ਬੱਝੇਗਾ ਤੁਹਾਡਾ ਕਿ ਨਹੀਂ। ਨਹੀਂ ਆਉਂਦੇ ਅਰਥ ਤਾਂ ਵੀ ਨਾ ਆਵਣ, ਗੁਰਬਾਣੀ ਦਾ ਪਾਠ ਮਨ ਨੂੰ ਸਕੂਨ ਦੇਵੇਗਾ, ਸ਼ਾਂਤੀ ਦੇਵੇਗਾ। ਨਹੀਂ ਆਉਂਦੇ ਅਰਥ ਤੇ ਨਾ ਆਵਣ, ਗੁਰਬਾਣੀ ਦਾ ਪਾਠ ਰੋਸ਼ਨੀ ਦੇਵੇਗਾ, ਚਾਨਣਾ ਕਰੇਗਾ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਪਾਪਾਂ ਦੀ ਮਤ ਨੂੰ ਗਿਆਨ ਦੇ ਗ੍ਰੰਥ ਜੋ ਨੇ ਉਹਨਾਂ ਦਾ ਪਾਠ ਖਾ ਜਾਂਦਾ ਹੈ। ਵੇਦ ਤੋਂ ਮੁਰਾਦ ਗਿਆਨ, ਜਿਨ੍ਹਾਂ ਧਰਮ ਗ੍ਰੰਥਾਂ ਦੇ ਵਿੱਚ Parmatma ਦਾ ਗਿਆਨ ਹੈ, ਉਸ ਦਾ ਪਾਠ ਕੀਤਿਆਂ ਪਾਪ ਦੀ ਮਤ ਉਹ ਪਾਠ ਖਾ ਜਾਂਦਾ ਹੈ। ਇਸ ਤਰ੍ਹਾਂ ਜਿਵੇਂ ਦੀਵਾ ਜਲੇ ਤੇ ਜਲਦਾ ਹੋਇਆ ਦੀਵਾ ਅੰਧੇਰੇ ਨੂੰ ਖਾ ਜਾਂਦਾ ਹੈ, ਅੰਧੇਰਾ ਮਿਟ ਜਾਂਦਾ ਹੈ, ਮਿਟ ਜਾਂਦੇ ਨੇ ਪਾਪ।
ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਬਾਰ ਵਿੱਚ ਇੱਕ ਐਸਾ ਪੁਰਸ਼ ਪੇਸ਼ ਕੀਤਾ ਗਿਆ ਜਿਹਦੇ ਬਾਰੇ ਉਸਦੇ ਰਿਸ਼ਤੇਦਾਰ ਕਹਿਣ, ਪਾਤਸ਼ਾਹ ਇਸ ਨੂੰ ਤੇ ਪ੍ਰੇਤ ਚੰਬੜੇ ਨੇ, ਭੂਤ ਚੰਬੜੇ ਨੇ, ਸਾਰੇ ਘਰ ਨੂੰ ਪਰੇਸ਼ਾਨ ਕਰਦਾ ਹੈ, ਤੁਸੀਂ ਕੁਝ ਬਖਸ਼ਿਸ਼ ਕਰੋ, ਰਹਿਮਤ ਕਰੋ। ਇਸ ਸੰਬੰਧ ਵਿੱਚ ਮੈਂ ਲੰਬੀਆਂ ਚੌੜੀਆਂ ਵਿਚਾਰਾਂ ਲਿਖਤੀ ਰੂਪ ਵਿੱਚ ਵੀ ਦਰਜ ਕੀਤੀਆਂ ਨੇ ਔਰ ਇਸ ਸੰਬੰਧ ਵਿੱਚ ਮੈਂ ਕੁਝ ਟੇਪਾਂ ਵੀ ਰਿਕਾਰਡ ਕਰਾਈਆਂ ਸਨ। ਕਈ ਕੋਟ ਜਖ ਕਿਨਰ ਪਿਸਾਚ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਗੁਰੂ ਅਰਜਨ ਦੇਵ ਜੀ ਸੁਖਮਨੀ ਸਾਹਿਬ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕਹੂੰ ਜਛ ਗੰਧਰਵ ਉਰਗ ਕਹੂੰ ਵਿਦਿਆਧਰ, ਕਹੂੰ ਭੈ ਕਿਨਰ ਪਿਸਾਚ ਕਹੂੰ ਪ੍ਰੇਤ। ਗੁਰੂ ਗੋਬਿੰਦ ਸਿੰਘ, ਹੇ ਪ੍ਰਭੂ, ਮੈਂ ਤੇਰੀ ਕਾਇਨਾਤ ਵਿੱਚ ਦੇਖਦਾ ਕਿ ਕਿਧਰੇ ਤੇ ਦੇਵਤੇ ਨੇ, ਗੰਧਰਵ ਨੇ, ਕਿੰਨਰ ਨੇ, ਬਹੁਤ ਸੋਹਣੇ ਵਜੰਤਰੀ ਨੇ, ਪਰ ਕਿਧਰੇ ਭੂਤ ਪ੍ਰੇਤ ਤੇ ਪਿਸਾਚ ਨੇ, ਭਟਕਦੀਆਂ ਹੋਈਆਂ ਆਤਮਾਵਾਂ ਨੇ, ਦੁਖਦ ਆਤਮਾਵਾਂ ਨੇ, ਮੈਲੀਆਂ ਰੂਹਾਂ ਨੇ। ਪਰਿਵਾਰਕ ਜੀਵਨ ਇਤਨਾ ਸਰੀਰਕ ਹੋ ਗਿਆ ਹੈ, ਅਧਿਆਤਮਿਕ ਰੂਹਾਨੀ ਰੂਹਾਂ ਦਾ ਜਨਮ ਹੀ ਔਖਾ ਹੋ ਗਿਆ। ਪਰਿਵਾਰਕ ਜੀਵਨ ਜਦ ਰੂਹਾਨੀ ਸੀ ਤਾਂ ਦੇਵਤਿਆਂ ਦਾ ਆਗਮਨ ਹੋ ਰਿਹਾ ਸੀ, ਦੇਵਤੇ ਆਮ ਪੈਦਾ ਹੁੰਦੇ ਸਨ। ਭਾਰਤ ਦੇ ਤੇ ਗਿਣਤੀ ਕਰਦੇ ਗਏ, 33 ਕਰੋੜ ਦੇਵਤਿਆਂ ਤੱਕ ਗੱਲ ਮੁਕਾਈ। ਇੰਦਰ ਦੇਵਤਾ ਹੈ, ਇਸ ਚੱਕਰ 'ਚ ਨਾ ਪੈਣਾ ਕੋਈ ਆਸਮਾਨ ਤੇ ਬੈਠਾ ਸੀ ਇੰਦਰ, ਨਹੀਂ, ਜ਼ਮੀਨ ਦੇ ਹੀ ਮਨੁੱਖ ਸਨ, ਪਰ ਗਿਆਨ ਸੀ ਤਾਂ ਦੇਵਤੇ ਸਨ। ਵਿਸ਼ਨੂੰ ਦੇਵਤਾ ਹੈ, ਸ਼ਿਵਜੀ ਦੇਵਤਾ ਹੈ, ਸਰਸਵਤੀ ਦੇਵੀ ਹੈ, ਬ੍ਰਹਮਾ ਦੇਵਤਾ ਹੈ, ਇਸ ਤਰੀਕੇ ਨਾਲ ਗਿਣਤੀ ਕਰਦੇ ਗਏ। ਮੈਂ ਫਿਰ ਅਰਜ਼ ਕਰਾਂ, ਦੇਵਤੇ ਦੇ ਅੱਖਰੀ ਅਰਥ ਨੇ ਜਿੱਥੇ ਦੀਵਾ ਜਲ ਗਿਆ, ਗਿਆਨ ਪ੍ਰਕਾਸ਼ ਹੋ ਗਿਆ, ਚਾਨਣਾ ਹੋ ਗਿਆ, ਪ੍ਰਕਾਸ਼ ਹੋ ਗਿਆ। ਇਸ ਤਰ੍ਹਾਂ ਦੇ ਗਿਆਨੀ ਪੁਰਸ਼ ਘਰ ਘਰ ਵਿੱਚ ਪੈਦਾ ਹੋ ਰਹੇ ਸਨ। ਪਰਿਵਾਰਕ ਜੀਵਨ ਬੜਾ ਰੂਹਾਨੀ ਸੀ, ਰੂਹਾਨੀ ਰੂਹਾਂ ਜਨਮ ਲੈ ਰਹੀਆਂ ਸਨ। ਪਰਿਵਾਰਕ ਜੀਵਨ ਜਿਸ ਦਿਨ ਦਾ ਸਿਰਫ ਸਰੀਰਕ ਹੀ ਰਹਿ ਗਿਆ, ਰੂਹਾਨੀ ਨਹੀਂ। ਤਾਂ ਹੁਣ ਉਹ ਰੂਹਾਂ ਜਨਮ ਲੈ ਰਹੀਆਂ ਨੇ ਜਿਨ੍ਹਾਂ ਨੂੰ ਗੁਰਬਾਣੀ ਚ ਭੂਤ ਪ੍ਰੇਤ ਪਿਸਾਚ ਆਖਿਆ। ਇਹ ਵੀ ਮੈਂ ਅਰਜ਼ ਕਰਦੇ ਹਾਂ।
ਤਾਂ ਹੁਣ ਰੂਹਾਨੀ ਰੂਹਾਂ ਤੇ ਤਰਸਦੀਆਂ। ਗੁਰਬਾਣੀ ਕਹਿ ਰਹੀ ਹੈ, ਇਸ ਦੇਹੀ ਕੋ ਸਿਮਰੇ ਦੇਵ। ਦੇਵਤੇ ਤਰਸਦੇ ਪਏ ਨੇ ਇਸ ਦੇਹੀ ਵਾਸਤੇ ਵੀ ਜਿਹੜੀ ਰਹਿੰਦੀ ਹੈ ਕੋਈ ਥੋੜੀ ਜਿਹੀਆਂ ਸਾਧਨਾ ਬੰਦਗੀ। ਦੇਵ ਰੂਹਾਂ, ਰੂਹਾਨੀ ਰੂਹਾਂ ਤੋਂ ਮੁਰਾਦ 100 ਮੀਲ ਦੀ ਅਗਰ ਵਾਟ ਹੈ ਤਾਂ 90 ਮੀਲ ਉਹਨਾਂ ਨੇ ਤੈਅ ਕਰ ਲਈ ਹੈ, ਸਿਰਫ 10 ਮੀਲ ਰਹਿੰਦੀ ਹੈ। ਪਿਛਲੀ ਜ਼ਿੰਦਗੀ ਨੇ ਸਾਥ ਨਹੀਂ ਦਿੱਤਾ ਸੀ, 10 ਮੀਲ ਟੁਕੜਾ ਰਹਿ ਗਿਆ ਸੀ। ਉਸ 10 ਮੀਲ ਨੂੰ ਤੈਅ ਕਰਨ ਵਾਸਤੇ ਮਨੁੱਖਾ ਜਨਮ ਚਾਹੀਦਾ ਹੈ। ਤਾਂ ਹੁਣ ਕਿਸੇ ਰੂਹਾਨੀ ਮਾਂ ਦੇ ਰਾਹੀਂ ਰੂਹਾਨੀ ਰੂਹ ਦਾ ਜਨਮ ਹੋ ਸਕਦਾ ਹੈ, ਕਿਸੇ ਰੂਹਾਨੀ ਪਿਤਾ ਦੇ ਰਾਹੀਂ, ਔਰ ਅਕਸਰ ਰੂਹਾਨੀ ਮਾਂ, 90% ਜ਼ਿੰਮੇਵਾਰ ਮਾਂ ਹੈ, 10% ਜ਼ਿੰਮੇਵਾਰ ਪਿਤਾ ਹੈ। ਗੁਰਬਾਣੀ ਵੀ ਮਾਂ ਨੂੰ ਹੀ ਜ਼ਿੰਮੇਵਾਰ ਠਹਿਰਾਉਂਦੀ ਹੈ। ਕਵੀ ਤੁਲਸੀ ਨੇ ਵੀ ਮਾਤਾ ਨੂੰ ਜ਼ਿੰਮੇਵਾਰ ਠਹਿਰਾਇਆ, ਉਪਨਿਸ਼ਦਾਂ ਦੇ ਰਿਸ਼ੀ ਵੀ ਮਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕੁਛ ਨਹੀਂ ਸੀ ਪ੍ਰਹਿਲਾਦ ਦਾ ਪਿਤਾ, ਦੁਸ਼ਟ ਸੀ ਹਰਨਾਕਸ਼। ਮਾਂ ਸਵਾਸ ਸਵਾਸ ਨਾਮ ਜਪਣ ਵਾਲੀ ਸੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕੁਛ ਨਹੀਂ ਸੀ ਧਰੂ ਦਾ ਪਿਤਾ, ਸਾਰੀ ਪ੍ਰੇਰਨਾ ਮਾਂ ਨੇ ਦਿੱਤੀ। ਪਰਮੇਸ਼ਰ ਆਰਾਧੀਏ ਜਿੱਦੋਂ ਹੋਈਏ ਪਤਿਤ ਪੁਨੀਤਾ। ਫਰੀਦ ਦਾ ਤੇ ਪਿਤਾ ਹੀ ਗੁਜ਼ਰ ਗਿਆ ਸੀ, ਯਤੀਮ ਸਨ, ਸਾਰੀ ਪ੍ਰੇਰਨਾ ਹੀ ਮਾਂ ਤੋਂ ਮਿਲੀ ਬਾਬੇ ਫਰੀਦ ਨੂੰ। ਖੁਦਾ ਦੇ ਮਾਰਗ ਤੇ ਤੋਰੇ ਹੀ ਮਾਂ ਨੇ। ਇਹ ਵੀ ਮੈਂ ਅਰਜ਼ ਕਰਾਂ, ਬੱਚੇ ਦੇ 90% ਮਾਂ ਬੋਲਦੀ ਹੈ। ਇਹੀ ਕਾਰਨ ਹੈ ਏਸ਼ੀਆ ਦੇ ਵਿੱਚ ਬੱਚਾ ਮਾੜਾ ਹੈ, ਗਾਲ ਮਾਂ ਨੂੰ ਕੱਢਦੇ ਨੇ। ਹੈਰਾਨਗੀ ਹੈ ਸਮੁੱਚੇ ਏਸ਼ੀਆ 'ਚ। ਪਹਿਲੇ ਤੇ ਮੈਂ ਸਮਝਦਾ ਸੀ ਸਿਰਫ ਹਿੰਦੁਸਤਾਨ ਦੇ 'ਚ ਹੈ, ਨਹੀਂ, ਏਸ਼ੀਆ ਦੇ ਬਾਕੀ ਦੇਸ਼ਾਂ 'ਚ ਵੀ ਗਾਲ ਮਾਂ ਨੂੰ ਹੀ ਕੱਢਦੇ ਨੇ। ਹੈਰਾਨਗੀ, ਇੱਕ ਕਸੂਰ ਬੱਚੇ ਨੇ ਕੀਤਾ ਹੈ, ਦੁਸ਼ਟ ਬੱਚਾ ਹੈ, ਗਾਲ ਮਾਂ ਨੂੰ। ਔਰ ਬੱਚਾ ਮਹਾਨ ਹੈ ਤਾਂ ਗੁਰਬਾਣੀ ਧੰਨ ਧੰਨ ਵੀ ਮਾਂ ਨੂੰ ਕਹਿੰਦੀ ਹੈ। ਤਿਨ ਧੰਨ ਜਣੇ ਦੀ ਮਾਉ ਆਏ ਸਫਲ ਸੇ। ਪੂਜਣ ਯੋਗ ਹੈ ਇਹ ਮਾਂ, ਧੰਨਤਾ ਦੇ ਯੋਗ ਹੈ ਇਹ ਮਾਂ, ਜਿਸ ਨੇ ਉਸ ਬੱਚੇ ਨੂੰ ਜਨਮ ਦਿੱਤਾ ਜਿਸ ਦਾ ਆਉਣਾ ਜਗਤ ਤੇ ਸਫਲ ਹੋਇਆ ਹੈ। ਪੂਜਣ ਯੋਗ ਹੈ, ਮਹਾਨ ਹੈ। ਜੀਵਨ ਜਦ ਰੂਹਾਨੀ ਸੀ, ਦੇਵਤਿਆਂ ਦਾ ਜਨਮ ਆਮ ਹੋ ਰਿਹਾ ਸੀ।
ਔਰ ਮਲੀਨ ਰੂਹਾਂ ਉਡੀਕਦੀਆਂ ਰਹਿੰਦੀਆਂ ਸਨ, ਥੋੜੀਆਂ ਆਉਂਦੀਆਂ ਸਨ, ਥੋੜਿਆਂ ਨੂੰ ਜਨਮ ਮਿਲਦਾ ਸੀ ਮੌਕਾ। ਪਰਿਵਾਰਕ ਜੀਵਨ ਜਿਸ ਦਿਨ ਦਾ ਸਰੀਰਕ ਹੋ ਗਿਆ ਤੋ ਰੂਹਾਨੀ ਰੂਹਾਂ ਤੇ ਟਾਵਾਂ ਟਾਵਾਂ ਜਨਮ ਲੈਂਦੀਆਂ ਨੇ, ਭੂਤ ਪ੍ਰੇਤ ਜਨਮ ਲੈ ਰਹੇ ਨੇ। ਇਤਨੇ ਸ਼ਬਦ ਮੈਂ ਆਖੇ ਨੇ, ਹੋ ਸਕਦਾ ਹੈ ਦਿਲ ਚੁੱਭਵੇਂ ਹੋਵਨ, ਪਰ ਮੈਂ ਗੁਰੂ ਨਾਨਕ ਦਾ ਸ਼ਬਦ ਤੁਹਾਡੇ ਸਾਹਮਣੇ ਕਰ ਦੇਵਾਂ ਸਿਰਫ ਆਪਣੇ ਬਚਾਓ ਲਈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿ ਰਹੇ ਨੇ, ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਕਲਯੁਗ ਦੇ ਵਿੱਚ ਪੈਦਾ ਹੋ ਰਹੇ ਨੇ ਕੌਣ? ਜਿੰਨ ਭੂਤ। ਪੁੱਤਰ ਪੈਦਾ ਹੋ ਰਹੇ ਨੇ ਕੌਣ? ਜਿੰਨ ਭੂਤ। ਧੀਆਂ ਪੈਦਾ ਹੋ ਰਹੀਆਂ ਨੇ ਕੌਣ? ਜਿੰਨ ਭੂਤ। ਗੁਰੂ ਨਾਨਕ ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੋਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਇਹ ਵੀ ਗੁਰੂ ਨਾਨਕ ਕੋਲ ਪੁੱਛ ਲਈਏ, ਪਾਤਸ਼ਾਹ ਐਸਾ ਕਿਉਂ, ਐਸਾ ਕਿਉਂ ਹੋ ਰਿਹਾ ਹੈ? ਜਿੰਨ ਭੂਤ ਹੀ ਕਿਉਂ ਪੈਦਾ ਹੋ ਰਹੇ? ਟੀਚਰਾਂ ਨੂੰ ਮਾਰ ਪੈ ਰਹੀ ਹੈ, ਪ੍ਰੋਫੈਸਰ ਗਾਲਾਂ ਖਾਂਦੇ ਨੇ, ਚਾਕੂ ਛੁਰੀ ਪਿਸਟਲ ਲੈ ਕੇ ਵਿਦਿਆਰਥੀ ਪੜ੍ਹਨ ਲਈ ਜਾਂਦੇ ਨੇ, ਕਲਮ ਲੈ ਕੇ ਨਹੀਂ, ਮਾਰਨ ਦੀ ਭਾਵਨਾ ਲੈ ਕੇ ਸਕੂਲ ਪੈ ਜਾਂਦੇ ਨੇ, ਫਰਨੀਚਰ ਤੋੜਨ ਲਈ ਕਾਲਜ ਪੈ ਜਾਂਦੇ ਨੇ, ਅੱਗਾਂ ਲਾਉਣ ਵਾਸਤੇ ਲੋਕੀ ਸਕੂਲਾਂ ਦੇ ਜਾਂਦੇ ਪਏ ਨੇ ਬੱਚੇ। ਹੈਰਾਨਗੀ ਦੀ ਗੱਲ, ਕਿਆ ਸਕੂਲ ਇਹ ਕਾਲਜ ਇਸ ਲਈ ਸਨ? ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਨਾ ਮਾਂ ਦੇ ਕਾਬੂ ਔਲਾਦ, ਨਾ ਪਿਤਾ ਦੇ, ਨਾ ਅਧਿਆਪਕ ਦੇ, ਬੇਮੁਹਾਰੀ ਜ਼ਿੰਦਗੀ, ਆਪੋ ਧਾਪੀ ਜੀਵਨ। ਐਸਾ ਕਿਉਂ? ਇਸ ਤਰ੍ਹਾਂ ਦੀ ਔਲਾਦ ਕਿਉਂ? ਤਾਂ ਉਸ ਦਾ ਕਾਰਨ ਵੀ ਗੁਰੂ ਨਾਨਕ ਦੱਸਦੇ ਨੇ, ਬੜਾ ਸੋਹਣਾ। ਮੇਰੇ ਪਾਤਸ਼ਾਹ ਕਹਿੰਦੇ ਨੇ, ਰੰਨਾਂ ਹੋਈਆਂ ਬੋਦੀਆਂ ਪੁਰਖ ਹੋਏ ਸਈਆਦ। ਧੰਨ ਗੁਰੂ ਨਾਨਕ ਦੇਵ ਬੋਲ, ਪਹਿਲੇ ਪਾਤਸ਼ਾਹ ਜੀ ਦੀ ਬਾਣੀ ਹੈ। ਰੰਨਾਂ ਹੋਈਆਂ ਬੋਦੀਆਂ ਪੁਰਖ ਹੋਏ ਸਈਆਦ, ਸੀਲ ਸੰਜਮ ਸੁੱਚ ਭੰਨੀ ਖਾਣਾ ਖਾਜ ਅਖਾਜ, ਸ਼ਰਮ ਗਈ ਘਰ ਆਪਣੇ ਪਥ ਉੱਠ ਚੱਲੀ ਨਾਲ। ਮੈਂ ਪੜ੍ਹ ਰਿਹਾ ਸੀ ਬਾਬਾ ਆਦਮ ਦੀ ਕਥਾ। ਇਸਲਾਮ, ਈਸਾਈਅਤ, ਯਹੂਦੀ, ਪਾਰਸੀ ਕਰੀਬਨ ਕਰੀਬਨ ਮਨੁੱਖਤਾ ਦੀ ਗੱਲ ਬਾਬੇ ਆਦਮ ਤੋਂ ਸ਼ੁਰੂ ਕਰਦੇ ਨੇ। ਕੱਲਾ ਬਾਬਾ ਆਦਮ, ਉਸ ਨੂੰ ਸਵਰਗ ਦੇ ਚੋਂ ਧਕੇਲ ਦਿੱਤਾ ਗਿਆ, ਜ਼ਮੀਨ ਤੇ ਭੇਜਿਆ ਖੁਦਾ ਨੇ, ਕਿਉਂਕਿ ਖੁਦਾ ਦੀ ਆਗਿਆ ਦੀ ਉਸਨੇ ਉਲੰਘਣਾ ਕੀਤੀ, ਉਹਨੂੰ ਸਵਰਗ ਚੋਂ ਕੱਢ ਦਿੱਤਾ ਗਿਆ। ਕਹਾਣੀ ਉਹਨਾਂ ਦੀ ਸਮਝਾਉਣ ਦਾ ਢੰਗ ਪਿਛੋਕੜ ਦੇ ਵਿੱਚ ਜੋ ਕੁਝ ਹੋ ਸਕਦਾ ਹੈ ਤੱਥ ਉਹ ਵੀ ਜੋ ਹੈ ਸਮਝਣ ਵਾਲੇ ਨੇ, ਪਰ ਮੁਖਤਸਰ ਮੈਂ ਅਰਜ਼ ਕਰਾਂ। ਫਿਰ ਬਾਬਾ ਆਦਮ ਕੱਲੇ ਤੋ ਕਹਿੰਦੇ ਨੇ ਬਾਬੇ ਆਦਮ ਦੀ ਪਸਲੀ ਤੋਂ ਈਵ ਬਣਾਈ, ਔਰਤ ਬਣਾਈ, ਇਸਤਰੀ ਬਣਾਈ, ਇਹ ਦੋ ਬਣੇ। ਸਮਝ ਪਹਿਲੀ ਜੋ ਇਹਨਾਂ ਦੋਹਾਂ ਨੂੰ ਆਈ ਇੱਕ ਦਿਨ ਕਿ ਪਸ਼ੂ ਨੰਗੇ ਨੇ, ਅਸੀਂ ਵੀ ਨੰਗੇ ਹਾਂ, ਇਹ ਸਮਝ ਆਈ। ਇਹ ਜੋ ਚਾਰ ਕਿਤਾਬਾਂ ਨੇ ਅਰਬ ਦੇਸ਼ ਦੇ ਵਿੱਚ, ਮਿਡਲ ਈਸਟ ਦੇ ਵਿੱਚ ਪੈਦਾ ਹੋਏ ਧਰਮਾਂ ਦੀਆਂ, ਚਾਹੇ ਉਹ ਯਹੂਦੀ ਨੇ, ਪਾਰਸੀ ਨੇ, ਇਸਲਾਮ ਹੈ, ਈਸਾਈਅਤ ਹੈ, ਬਾਬੇ ਆਦਮ ਤੋਂ ਸ਼ੁਰੂ ਹੁੰਦੇ ਨੇ, ਈਵ ਤੋਂ ਸ਼ੁਰੂ ਹੁੰਦੇ ਨੇ। ਇਹਨਾਂ ਨੂੰ ਖਿਆਲ ਆਇਆ ਪੰਛੀ ਨੰਗੇ ਨੇ, ਪਸ਼ੂ ਨੰਗੇ ਨੇ, ਅਸੀਂ ਵੀ ਨੰਗੇ ਹਾਂ। ਨਗਨਤਾ ਦਾ ਖਿਆਲ ਆਇਆ, ਦਰਖਤਾਂ ਦੇ ਪੱਤਿਆਂ ਨਾਲ ਤਨ ਢਕਿਆ। ਪਹਿਲੀ ਸਮਝ ਇੱਥੋਂ ਚਲੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਵਿਸਮਾਦ ਨਾਂਗੇ ਫਿਰੇ ਜੰਤ। ਮਨੁੱਖ ਦੇ ਅੰਦਰ ਸ਼ਰਮ ਪੈਦਾ ਹੋਈ, ਉਸਨੇ ਢਕਿਆ, ਆਪਣਾ ਤਨ ਢਕਿਆ। ਪਰ ਹੇ ਪ੍ਰਭੂ, ਤੇਰੀ ਕਾਇਨਾਤ ਵਿੱਚ ਮੈਂ ਦੇਖਦਾ ਪਸ਼ੂਆਂ ਨੂੰ ਚੂੰਕਿ ਸਮਝ ਨਹੀਂ ਤਾਂ ਸ਼ਰਮ ਵੀ ਨਹੀਂ। ਨਾ ਸਮਝੀ ਬੇਸ਼ਰਮੀ ਹੈ, ਸਮਝ ਸ਼ਰਮ ਹੈ। ਗੁਸਤਾਖੀ ਮਾਫ। ਨਾ ਸਮਝੀ ਬੇਸ਼ਰਮੀ ਹੈ, ਬੇਸ਼ਰਮੀ ਨਾ ਸਮਝੀ ਹੈ, ਸ਼ਰਮ ਅਕਲ ਹੈ, ਸਮਝ ਸ਼ਰਮ ਹੈ। ਇਸ ਨੂੰ ਇਸ ਤਰ੍ਹਾਂ ਲੈਣਾ, ਸਮਝ ਸ਼ਰਮ ਹੈ, ਸਮਝ ਆਈ ਸ਼ਰਮ ਆਈ, ਅਸੀਂ ਨਗਨ ਹਾਂ। ਇਹ ਸਮਝ ਪਸ਼ੂਆਂ ਕੋਲ ਨਹੀਂ ਹੈ। ਵਿਸਮਾਦ ਨਾਂਗੇ ਫਿਰੇ ਜੰਤ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਹੇ ਪ੍ਰਭੂ, ਪਸ਼ੂ ਤੇ ਅਜੇ ਵੀ ਨੰਗੇ ਘੁੰਮ ਰਹੇ ਨੇ। ਭਾਵ ਪਸ਼ੂ ਵੀ ਕਿਸੇ ਦਿਨ ਮਨੁੱਖ ਬਣਨਗੇ, ਇਹਨਾਂ ਦੇ ਅੰਦਰ ਵੀ ਸ਼ਰਮ ਦਾ ਮਾਦਾ ਪੈਦਾ ਹੋ ਸਕਦਾ ਹੈ, ਇਹ ਵੀ ਆਪਣਾ ਤਨ ਢਕਣਗੇ। ਪਰ ਸਾਹਿਬ ਕਹਿੰਦੇ ਨੇ ਹੁਣ ਪਸ਼ੂਆਂ ਦੀ ਤਰ੍ਹਾਂ ਮਨੁੱਖ ਵੀ ਇਤਨਾ ਨਾ ਸਮਝ ਹੋ ਗਿਆ ਤੇ ਨਾ ਸਮਝੀ ਜਨਮ ਦਿੰਦੀ ਏ ਬੇਸ਼ਰਮੀ ਨੂੰ। ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਯਾਦ, ਸੀਲ ਸੰਜਮ ਸੁੱਚ ਭੰਨੇ, ਖਾਣਾ ਖਾਜ ਅਖਾਜ, ਸਰਮ ਗਈ ਘਰ ਆਪਣੇ ਪਤ ਉਠ ਚੱਲੀ ਨਾਲ, ਨਾਨਕ ਸੱਚਾ ਏਕ ਹੈ ਅਵਰ ਨ ਸੱਚਾ ਬਾਤ। ਮਹਾਰਾਜ ਕਹਿੰਦੇ ਨੇ ਇਸਤਰੀ ਇਤਨੀ ਚੰਚਲ ਹੋ ਗਈ, ਉਹ ਸਰੀਰ ਦੀ ਨੁਮਾਇਸ਼ ਦੇ ਜੁਟ ਗਈ। ਉਸ ਦਾ ਸਾਰਾ ਸਮਾਂ, ਉਸ ਦੀ ਸਾਰੀ ਸੋਚਣੀ ਸਰੀਰ ਦੀ ਨੁਮਾਇਸ਼। ਪੁਰਖ ਹੋਏ ਸਯਾਦ, ਥੋੜੇ ਬਹੁਤ ਜੋ ਫਾਰਸੀ ਜਾਣਦੇ ਨੇ ਸਯਾਦ ਦੇ ਅਰਥ ਸਮਝਦੇ ਹੋਣਗੇ। ਸਯਾਦ ਕਹਿੰਦੇ ਨੇ ਸ਼ਿਕਾਰੀ ਨੂੰ, ਜ਼ਾਲਮ ਸ਼ਿਕਾਰੀ, ਦੁਸ਼ਟ ਸ਼ਿਕਾਰੀ। ਪੁਰਸ਼ ਕੀ ਹੈ? ਸ਼ਿਕਾਰੀ ਹੈ। ਇਸਤਰੀ ਕੀ ਹੈ? ਚੰਚਲ ਹੋ ਗਈ। ਦੋਹੇ ਨਾ ਸਮਝ ਹੋ ਗਏ ਤੇ ਦੋਹਾਂ ਕੋਲ ਬੇਸ਼ਰਮੀ। ਇੱਕ ਚੰਚਲ ਹੋ ਗਈ, ਇੱਕ ਸ਼ਿਕਾਰੀ ਹੋ ਗਿਆ। ਗੁਰੂ ਨਾਨਕ ਰੰਨਾਂ ਹੋਈਆਂ ਬੋਦੀਆਂ। ਮੈਂ ਫਿਰ ਅਰਜ਼ ਕਰਾਂ, ਮੈਂ ਗ੍ਰਸਤੀ ਹਾਂ, ਬਾਲ ਬੱਚੇਦਾਰ ਆਦਮੀ ਹਾਂ, ਕਿਤੇ ਕਿਸੇ ਤੇ ਅਟੈਕਬਾਜ਼ੀ ਨਹੀਂ ਕਰ ਰਿਹਾ ਮੈਂ, ਕਿਧਰੇ ਹੋਰ ਖਿਆਲ ਨਾ ਲੈ ਲੈਣਾ। ਸਤਿਗੁਰੂ ਦੀ ਬਾਣੀ ਆਪ ਨੂੰ ਸਰਵਣ ਕਰਾ ਰਿਹਾ। ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਯਾਦ, ਸੀਲ ਸੰਜਮ ਸੁੱਚ ਭੰਨੀ, ਖਾਣਾ ਖਾਜ ਅਖਾਜ, ਸਰਮ ਗਈ ਘਰ ਆਪਣੇ ਨਹੀਂ ਰਹੀ। ਪਤ ਉਠ ਚੱਲੀ ਨਾਲ, ਨਾਨਕ ਸੱਚਾ ਏਕ ਹੈ, ਅਵਰ ਨ ਸੱਚਾ ਵਾਲ। ਹੁਣ ਇਸ ਤਰ੍ਹਾਂ ਜਦ ਜ਼ਿੰਦਗੀ ਹੋਵੇ ਇਸਤਰੀ ਤੇ ਪੁਰਸ਼ ਦੀ, ਤਾਂ ਫਿਰ ਗੁਰੂ ਨਾਨਕ ਕਹਿੰਦੇ ਜਿੰਨ ਭੂਤ ਪੈਦਾ ਹੋਣਗੇ ਔਰ ਕੀ ਪੈਦਾ ਹੋਣਗੇ। ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਮੈਲੀਆਂ ਰੂਹਾਂ ਪੈਦਾ ਹੋਣਗੀਆਂ। ਇਸ ਦੇ ਹੀ ਕੋ ਸਿਮਰੇ ਦੇਵ, ਦੇਵਤੇ ਤੇ ਤਰਸਦੇ ਪਏ ਨੇ। ਦੇਵਤਿਆਂ ਦਾ ਜਨਮ ਬੰਦ ਹੋ ਗਿਆ। ਰੂਹਾਨੀ ਰੂਹਾਂ ਕਿਸੇ ਰੂਹਾਨੀ ਮਾਂ ਦੇ ਰਾਹੀਂ ਆ ਸਕਦੇ ਨੇ। ਧਰੂ ਆਇਆ ਰੂਹਾਨੀ ਇਹ ਬੱਚਾ ਆਪਣੀ ਮਾਂ ਦੇ ਰਾਹੀਂ, ਪ੍ਰਹਿਲਾਦ ਆਇਆ ਰੂਹਾਨੀ ਬੱਚਾ ਆਪਣੀ ਮਾਤਾ ਕਰਕੇ, ਬਾਬਾ ਫਰੀਦ ਆਇਆ ਖੁਦਾ ਸ਼ਨਾਸ ਆਪਣੀ ਮਾਂ ਕਰਕੇ। ਤਿਨ ਧਨ ਜਣੇ ਦੀ ਮਾਓ ਆਏ ਸਫਲ ਸੇ। ਅੱਖਾਂ ਖੋਲੀਆਂ ਜਿਸ ਦਿਨ ਸਮਝ ਆਈ ਸੀ ਫਰੀਦ ਨੂੰ ਪਿਤਾ ਤੇ ਹੈ ਹੀ ਨਹੀਂ ਸੀ, ਯਤੀਮ ਸਨ, ਪਿਤਾ ਚਲਾਣਾ ਕਰ ਗਿਆ ਸੀ, ਮਾਂ ਨੇ ਪਾਲਿਆ, ਮਾਂ ਨੇ ਵੱਡਾ ਕੀਤਾ, ਖੁਦਾ ਵਾਲੇ ਪਾਸੇ ਮਾਂ ਨੇ ਤੋਰਿਆ। ਮਤਰੇਈ ਮਾਂ ਨੇ ਧਰੂ ਨੂੰ ਪਿਤਾ ਦੀ ਗੋਦ ਵਿੱਚ ਉਠਾ ਦਿੱਤਾ ਸੀ ਔਰ ਆਖਿਆ ਸੀ ਭੁੱਲ ਕੇ ਵੀ ਕਦੀ ਪਿਓ ਦੀ ਗੋਦ ਵਿੱਚ ਬੈਠੇ ਨਾ, ਤੇ ਪਿਤਾ ਦੀ ਗੋਦ ਉਸ ਨੂੰ ਫਿਰ ਨਸੀਬ ਵੀ ਨਹੀਂ ਹੋਈ। Parmatma ਦੀ ਗੋਦ ਵਿੱਚ ਬਿਠਾਣ ਦਾ ਸੁਭਾਗ ਧਰੂ ਦੀ ਮਾਂ ਦਾ ਹੈ। ਪਰਮੇਸ਼ਰ ਆਰਾਧੀਏ ਜਿੱਦੋਂ ਹੋਈਏ ਪਤਿਤ ਪੁਨੀਤਾ। ਤੋ ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਚੰਗੀਆਂ ਰੂਹਾਨੀ ਰੂਹਾਂ ਕਿਸੇ ਰੂਹਾਨੀ ਮਾਂ ਦੇ ਰਾਹੀਂ ਆ ਸਕਦੀ ਹੈ। ਸਮਾਜਿਕ ਜੀਵਨ ਇਤਨਾ ਭ੍ਰਸ਼ਟ ਹੋ ਗਿਆ, ਚੰਗੀਆਂ ਆਤਮਾਵਾਂ ਦਾ ਪੈਦਾ ਹੋਣਾ ਬੰਦ ਹੋ ਗਿਆ।
ਇਹੀ ਕਾਰਨ ਹੈ ਕਿ ਧਰਮ ਵਿਅਰਥ ਦਾ ਕਰਮ ਕਾਂਡ ਬਣਦਾ ਜਾ ਰਿਹਾ ਹੈ। ਸੁੰਨੇ ਹੋ ਗਏ ਚਰਚ, ਉਜੜ ਗਈਆਂ ਮਸਜਿਦਾਂ, ਨਾਮ ਮਾਤਰ ਰਹਿ ਗਏ ਨੇ ਮੰਦਰ, ਸਿਰਫ ਘੜਿਆਲ ਵਜਾ ਰਿਹਾ ਹੈ ਪੁਜਾਰੀ। ਇਤਵਾਰ ਵਾਲੇ ਦਿਨ ਮਾੜਾ ਮੋਟਾ ਇਕੱਠ ਗੁਰਦੁਆਰਿਆਂ 'ਚ, ਉਹ ਵੀ ਰੌਣਕ ਜ਼ਿਆਦਾ ਲੰਗਰ ਦੀ, ਸੰਗਤ ਦੀ ਰੌਣਕ ਨਹੀਂ, ਪੰਗਤ ਦੀ ਰੌਣਕ। ਐਸਾ ਜੋ ਹੈ ਦਿਖਾਈ ਦੇ ਰਿਹਾ ਹੈ। ਗਹਿਰਾਈ ਨਹੀਂ ਰਹੀ। ਕਿਉਂ? ਸੁਣਨਾ ਨਹੀਂ, ਸਰੋਤ ਨਹੀਂ ਰਹੀ। ਕਾਰਨ ਇਤਨੀ ਉੱਚੀ ਇਹ ਗੱਲ ਹੈ, ਇਤਨੀ ਉੱਚੀ ਗੱਲ ਹੈ, ਸਿਰ ਦੇ ਉੱਪਰੋਂ ਲੰਘਦੀ ਹੈ। ਦੋ ਬੰਦਿਆਂ ਦਾ ਕਤਈ ਤਾਲਮੇਲ ਨਹੀਂ ਬੈਠਦਾ ਇਸ ਸਮੇਂ। ਇੱਕ ਦਾ ਤੇ ਕਿਸੇ ਵਕਤ ਤਾਲ ਨਹੀਂ ਬੈਠਿਆ ਸੀ ਪਾਗਲ ਦਾ, ਉਸ ਦੀ ਗੱਲ ਪੈਰਾਂ ਦੇ ਥੱਲੋਂ ਲੰਘਦੀ ਹੈ, ਔਰ ਸੰਤ ਦੀ ਗੱਲ, ਅਵਤਾਰ ਦੀ ਗੱਲ ਸਿਰ ਦੇ ਉੱਪਰੋਂ ਲੰਘਦੀ ਹੈ। ਪਾਗਲ ਕਾਬਲੇ ਕਬੂਲ ਨਹੀਂ, ਪਾਗਲਖਾਨੇ ਭੇਜਣਾ ਪਏਗਾ। ਸੰਤ ਵੀ ਕਾਬਲੇ ਕਬੂਲ ਨਹੀਂ, ਤੱਤੀ ਤਵੀ ਤੇ ਬਿਠਾਣਾ ਪਏਗਾ, ਸੂਲੀ ਤੇ ਲਟਕਾਣਾ ਪਏਗਾ। ਇਤਨੀ ਉੱਚੀ ਗੱਲ ਕਰਦਾ ਹੈ, ਹੰਕਾਰ ਨੂੰ ਚੋਟ ਲੱਗਦੀ ਹੈ, ਮਨੁੱਖ ਦੇ ਅਹੰਗ ਨੂੰ ਚੋਟ ਲੱਗਦੀ ਹੈ। ਕੋਈ ਕਤਲ ਤੇ ਨਹੀਂ ਕੀਤਾ ਸੀ ਗੁਰੂ ਅਰਜਨ ਦੇਵ ਜੀ ਨੇ, ਕੋਈ ਚੋਰੀ ਯਾਰੀ ਦਾ ਇਲਜ਼ਾਮ ਤੇ ਨਹੀਂ, ਕੋਈ ਦੇਸ਼ ਦਰੋਹੀ ਤੇ ਨਹੀਂ, ਕੋਈ ਬਗਾਵਤ ਤੇ ਨਹੀਂ। ਇਤਨੀ ਉੱਚੀ ਗੱਲ, ਇਤਨੀ ਉੱਚੀ ਗੱਲ, ਇੱਕ ਸ਼ਹਿਨਸ਼ਾਹ ਦੇ ਹੰਕਾਰ ਨੂੰ ਚੋਟ ਲੱਗਦੀ ਸੀ, ਔਰ ਕੁਛ ਨਹੀਂ। ਈਸਾ ਨੇ ਕੋਈ ਅਨਰਥ ਤੇ ਨਹੀਂ ਕੀਤਾ ਸੀ, ਸੂਲੀ ਤੇ ਲਟਕਾ ਦਿੱਤੇ ਗਏ। ਇਤਨੀ ਉੱਚੀ ਗੱਲ, ਹੰਕਾਰ ਨੂੰ ਚੋਟ ਲੱਗਦੀ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਇਤਨਾ ਹੀ ਕਹਿ ਦੇਣਾ ਕਿ ਮੈਂ ਕਮਜ਼ੋਰ ਦੀ ਬਾਂਹ ਪਕੜਦਾ, ਤੇ ਜੋ ਲੋਕਾਂ ਦੀਆਂ ਬਾਹਾਂ ਕੱਟਣ ਵਾਲੇ ਸਨ, ਗਰਦਨਾਂ ਤੋੜਨ ਵਾਲੇ ਸਨ, ਉਹਨਾਂ ਦੇ ਹੰਕਾਰ ਨੂੰ ਸੱਟ ਲੱਗੀ ਹੈ, ਇਹ ਬਾਂਹ ਪਕੜਦੇ ਨੇ। ਇਹੀ ਕਾਰਨ ਪਿੰਜਰੇ 'ਚ ਬੰਦ ਕੀਤਾ ਔਰੰਗਜ਼ੇਬ ਨੇ। ਵੱਡੇ ਤੋਂ ਵੱਡੇ ਦੁਸ਼ਟ, ਚੋਰ ਤੇ ਯਾਰ ਨੂੰ ਵੀ ਇਸ ਤਰ੍ਹਾਂ ਦੀਆਂ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ ਜੋ ਸੰਤ ਮਹਾਂਪੁਰਸ਼ ਤੇ ਅਵਤਾਰਾਂ ਨੂੰ ਦਿੱਤੀਆਂ ਗਈਆਂ। ਕਾਰਨ ਇੱਕ ਦੀ ਗੱਲ ਇਤਨੀ ਉੱਚੀ, ਇਤਨੀ ਉੱਚੀ, ਸਿਰ ਦੇ ਉੱਪਰੋਂ ਲੰਘਦੀ ਹੈ। ਕੰਨ ਥੋੜੇ ਬੰਦਾ ਉੱਚੇ ਕਰੇ, ਸਰੋਤ ਉੱਚੀ ਕਰੇ ਤੇ ਸੁਣ ਸਕੇ। ਤੇ ਇੱਕ ਦੀ ਗੱਲ ਇਤਨੀ ਨੀਵੀਂ ਹੈ, ਪੈਰਾਂ ਦੇ ਥੱਲੋਂ ਲੰਘਦੀ, ਉਸ ਤੇ ਤਰਸ ਆ ਜਾਂਦਾ ਹੈ, ਕਿਉਂਕਿ ਹੰਕਾਰ ਨੂੰ ਚੋਟ ਨਹੀਂ ਲੱਗਦੀ। ਇੱਕ ਦੀ ਗੱਲ ਬੜੀ ਉੱਚੀ ਹੈ। ਅਗਰ ਇਸ ਉੱਚੀ ਗੱਲ ਨੂੰ ਕੋਈ ਆਪਣੀ ਉੱਚੀ ਸਰੋਤ ਦੇ ਨਾਲ ਸੁਣ ਲਵੇ ਤਾਂ ਮਹਾਰਾਜ ਕਹਿੰਦੇ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਸੁਣਦਿਆਂ ਹੀ ਦੁੱਖ ਨਾਸ ਹੋ ਜਾਣਗੇ, ਸੁਣਦਿਆਂ ਹੀ ਪਾਪ ਨਾਸ ਹੋ ਜਾਣਗੇ।
ਔਰ ਸੁਣਨ ਨਾਲ ਜੋ ਮਾਨਸਿਕ ਮੰਡਲ ਦੇ ਤਬਦੀਲੀ ਆਵੇਗੀ ਤੇ ਜੋ ਕੁਝ ਗੈਬੀ ਸ਼ਕਤੀਆਂ ਦੀ ਪ੍ਰਾਪਤੀ ਹੋ ਸਕਦੀ ਹੈ, ਇਹਨਾਂ ਚਾਰ ਪੌੜੀਆਂ ਦੇ ਵਿੱਚ ਜਿਸ ਢੰਗ ਨਾਲ ਸਤਿਗੁਰ ਨੇ ਖੁਲਾਸਾ ਕੀਤਾ ਹੈ, ਤਰਤੀਬ ਅਨੁਸਾਰ ਮੈਂ ਤੁਹਾਡੇ ਸਾਹਮਣੇ ਕੱਲ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ। ਇਸ ਸਮਾਂ ਤੁਸੀਂ ਆਪਣਾ ਮਨ ਬਣਾ ਕੇ ਆਇਓ ਤੇ ਇਸ ਨੂੰ ਫਿਰ ਮੈਂ ਕੱਲ ਤੋਂ ਖੋਲਾਂਗਾ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਭੁੱਲ ਚੁੱਕ ਦੀ ਸ਼ਮਾ। ਵਾਹਿਗੁਰੂ ਜੀ ਕਾ khalsa.